ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਮਾਨ, ਤਹਿਸੀਲ ਬਟਾਲਾ ਤੇ ਜ਼ਿਲ੍ਹਾ ਗੁਰਦਾਸਪੁਰ, ਜੋਤੇ ਵੀਰ ਕੋਲ ਆਪਾਂ ਆਏ ਹਾਂ। ਅੱਜ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਤੇ ਦੋਵੇਂ ਪਹਿਲਾ ਸੂਆ ਗਾਵਾਂ ਤੁਹਾਨੂੰ ਦਿਖਾਵਾਂਗੇ ਤੇ ਦੋਵੇਂ ਬੱਚੇ ਤੋਂ ਬਿਨਾਂ ਤੁਹਾਨੂੰ ਦਿਖਾਉਣੀਆਂ ਨੋਰਮਲ ਰੇਟ 'ਚ, ਜਿੱਦਾਂ ਕਈਆਂ ਵੀਰਾਂ ਨੇ ਗਾਂ ਵੀ ਤਿਆਰ ਕਰਨ ਵਾਸਤੇ ਲੈਣੀਆਂ ਹੁੰਦੀਆਂ ਆ। ਤੇ ਬਾਕੀ ਸੂਈਆਂ ਦੀ ਆਪਣੀ ਦੋ ਟਾਈਮ ਚਵਾਈ ਕਰਕੇ ਤਸੱਲੀ ਕਰਕੇ ਵੇਚ ਚਾਖ ਕੇ ਖੜੋ। ਤੇ ਜਿਹੜਾ ਕੋਈ ਵੀਰ ਨਹੀਂ ਪਹੁੰਚ ਸਕਦਾ, ਵੀਡੀਓ ਕਾਲ ਤੇ ਆਪਣੀ ਚਵਾਈ ਜ਼ਰੂਰ ਕਰਾ ਲਿਆ ਕਰੋ ਤੇ ਬਾਕੀ ਸਾਡੀ ਗੱਲ ਵੱਲ ਵੀ ਜ਼ਰੂਰ ਧਿਆਨ ਦਿਆ ਕਰੋ ਜੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਠੀਕ ਠਾਕ ਜੀ?
ਵਧੀਆ ਜੀ ਵੀਰ ਜੀ, ਠੀਕ ਠਾਕ ਜੀ।
ਚਲੋ ਵਧੀਆ ਚਾਹੀਦਾ ਜੀ। ਤੇ ਨਾਮ ਦੱਸ ਦਿਓ ਇੱਕ ਵਾਰੀ।
ਨਾਮ ਜੋਤਾ ਜੀ, ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਬਟਾਲਾ, ਪਿੰਡ ਮਾਨਖੜਾ, ਨੇੜੇ ਫਤਿਹਗੜ੍ਹ ਚੂੜੀਆਂ।
ਠੀਕ ਹੈ ਜੀ।
ਹਾਂਜੀ।
ਤੇ ਅੱਜ ਹੈਗੀਆਂ ਆਪਣੇ ਕੋਲ ਦੋ ਹਨਾ?
ਦੋ, ਹਾਂਜੀ ਵੀਰ ਜੀ, ਦੋਵੇਂ ਪਹਿਲਣਾ ਵੈੜਾਂ ਹੈ।
ਅੱਛਾ, ਦੋਵੇਂ ਪਹਿਲੇ ਸੂਏ ਆ।
ਹਾਂਜੀ ਹਾਂਜੀ।
ਠੀਕ ਹੈ। ਤੇ ਚਲੋ ਫਿਰ ਜਿਹੜੀ ਆ ਪਹਿਲੇ ਨੰਬਰ ਵਾਲੀ ਆ, ਇਹ ਤੋਂ ਸ਼ੁਰੂਆਤ ਕਰ ਲਈਏ। ਸੋਹਣੇ ਕੱਦ ਕਾਠ 'ਚ ਆ ਤੇ ਸੋਹਣੇ ਰੰਗ ਰੂਪ ਦੀ ਆ। ਸੂਆ ਪਹਿਲਾ ਹਨਾ?
ਸੂਆ ਵੀਰ ਜੀ ਪਹਿਲਾ ਵੱਛੀ ਦਾ।
ਤੇ ਹੁਣ ਦੁੱਧ ਕਿੰਨਾ ਇਹਦੇ ਕੋਲ?
ਹੁਣ ਵੀਰ ਜੀ 10 ਕਿਲੋ, 9.5 ਦੀ ਗਾਰੰਟੀ, ਬਾਕੀ ਫੇਸ ਫੂਸ ਵੇਖੋ।
ਠੀਕ ਹੈ, ਮਤਲਬ 9.5 10 ਕਿਲੋ ਦੁੱਧ ਜਿਹੜਾ ਹੈਗਾ ਆ।
ਤਿਆਰ, ਹਾਂਜੀ।
ਠੀਕ ਹੈ।
ਦੁੱਧ ਵੀਰ ਜੀ ਜੇ ਕੋਈ ਚੰਗੀ ਸਾਂਭ ਵਾਲਾ ਵੀਰ ਲੈ ਗਿਆ ਨਾ, 12-13 ਕਿਲੋ ਵਧੀਆ ਦੁੱਧ ਕੱਢੀ ਜਾਊਗੀ।
ਅੱਛਾ, ਤੇ ਬਾਕੀ ਇਹ ਜਦੋਂ ਤਾਜ਼ੀ ਸੂਈ ਹੋਣੀ ਆ ਦੁੱਧ ਦੇ, ਉਦੋਂ ਇਹਨੇ ਚੰਗਾ ਦੁੱਧ ਕੱਢਿਆ ਹੋਣਾ ਵਾ ਹਨਾ।
ਹਾਂਜੀ। ਚੰਗਾ ਵੀਰ ਜੀ ਉਦੋਂ ਰਿਕਾਰਡ। ਹਾਂਜੀ ਹਾਂਜੀ ਹਾਂਜੀ।
ਇਹ ਕਰੀ ਆ ਦੇਖ ਸਕਦੇ ਜੀ, ਹਵਾਨੇ ਦੀ ਬਣਤਰ ਵੀ ਚੰਗੀ ਆ ਜਿਹੜੀ, ਤੇ ਗੁਲਾਬੀ ਰੰਗ ਦਾ ਜਿਹੜਾ ਇਹਦੇ ਕੋਲ ਥਣ ਲੱਗਾ ਹੈ। ਆਹ ਦੇਖ ਸਕਦੇ ਥਣਾਂ ਦਾ ਸਾਈਜ਼ ਗੈਪ ਤੇ ਹਵਾਨੇ ਤੇ ਨਾੜਾਂ ਵੀ ਜਿਹੜੀਆਂ ਚੰਗੀਆਂ ਵਾ, ਮਿਲਕ ਵੇਨ ਵੀ ਚੰਗੀ ਲੱਗੀ ਆ। ਖੋਲੋ ਹਾਂ, ਤੋਰ ਦਈਏ ਫਿਰ ਇੱਕ ਵਾਰੀ ਇਹਨੂੰ। ਬਾਕੀ ਜਿੱਦਣ ਤਿਆਰ ਹੋਈ ਗਾਂ ਤੇ ਚੰਗੀ ਤਿਆਰ ਹੋਊਗੀ। ਇਹ ਆ ਵੀ ਗਾਂ ਕੋਈ ਵੀਰ ਤਿਆਰ ਕਰਨ ਵਾਲਾ ਖੜੇ, ਜਿੰਨੇ ਘਰੇ ਨਾਲੇ ਦੁੱਧ ਪੀ ਜਾਊਗਾ।
ਬਾਕੀ ਵੀਰ ਜੀ ਚਮਕ ਵਾਲੀ ਵੱਛੀ ਆ।
ਅੱਜ ਲੈ ਆਓ। ਬਾਕੀ ਚਿਹਰਾ ਬੜਾ ਪਿਆਰਾ ਵਾ ਇਹਦਾ, ਨਿੱਕੇ ਨਿੱਕੇ ਕੰਨ ਆ। ਇਹ ਆ ਵੀ ਚਲੋ ਘਰੇ ਬੱਝੀ ਵੀ ਸੋਹਣੀ ਲੱਗੂਗੀ। ਕਈਆਂ ਵੀਰਾਂ ਨੂੰ ਹੁੰਦਾ ਵੀ ਸ਼ੌਂਕ ਸੋਹਣੇ ਰੰਗ ਰੂਪ ਵਾਲੀ ਰੱਖੀਏ ਤੇ ਪੈਸੇ ਜ਼ਿਆਦਾ ਨਹੀਂ ਖਰਚਣੇ ਹੁੰਦੇ ਤੇ ਨਵੀਂ ਵੈੜ ਰੱਖਣੀ ਆ।
ਬਾਕੀ ਵੀਰ ਜੀ ਠੰਡੀ, ਕੋਈ ਰੱਸੀ ਡੰਡਾ ਨਹੀਂ।
ਤੇ ਕਿੰਨਾ ਫਿਰ ਇਹਦਾ ਮੁੱਲ ਵੀਰ ਜੀ ਫਿਰ?
ਮੁੱਲ ਤੇ ਵੀਰ ਜੀ ਇਹੋ ਜਿਹੀ ਚੀਜ਼ ਕਦੀ ਕਦੀ ਲੱਭਦੀ ਆ, ਤੇ ਹੁਣ ਮੁੱਲ ਛੋੜਾ ਹੀ ਕਰ ਦੇਣਾ ਵਾ।
ਹਾਂਜੀ, ਕਿੰਨਾ ਕੁ?
34,000 ਦੀ ਦੇ ਦਈਏ,
ਨਹੀਂ ਕਰ ਦੋ ਕੋਈ ਮਾਨਤਾਨ,
33 ਦੇ ਦਈਏ, ਤੁਸੀਂ ਕਰਾ ਲਓ ਵੀਰ ਜੀ।
ਹੋਰ ਥੱਲੇ ਆ ਜਾ, ਆਪ ਕਰ ਦੋ ਫਿਰ।
ਜਾਇਜ਼ ਹੀ ਜੇ ਉਦਾਂ 32,000 ਦੇ ਦਾਂਗੇ, 31 ਦੇ ਦਾਂਗੇ ਵੀਰ ਜੀ।
ਕਿੰਨੇ ਦੀ ਕਰਦੇ ਜੇ? 31,000 ਦੀ ਦੇ ਦਈਏ।
ਪਰ ਵੱਛੀ ਵੱਛੀ ਵੇਖੋ ਵੀਰ ਜੀ, ਪੂਰਾ ਫੇਸ ਕੁਆਲਿਟੀ ਵੱਛੀ ਦਾ।
ਠੀਕ ਹੈ ਜੀ। ਚਿਹਰਾ ਕਰਿਓ ਇਹਦਾ ਇੱਕ ਵਾਰੀ ਇੱਧਰ ਨੂੰ।
ਹਾਂ, ਦੇਖ ਸਕਦੇ ਫੇਸ ਇਹਦਾ ਇੱਕ ਵਾਰੀ।
ਬਾਕੀ ਵੀਰ ਜੀ ਵੰਡ ਵੁੰਡ ਵੀਰ ਜਿਹੜਾ ਫੜ ਕੇ ਪਾਊਗਾ, ਦੁੱਧ 12-13 ਕਿਲੋ ਰਮਾਨ ਨਾਲ ਚਵਾਈ ਜਾਣਾ ਇਹਨੇ।
ਠੀਕ ਹੈ ਜੀ।
ਹਾਂਜੀ।
ਤੇ ਹੁਣ ਜਿਹੜੀ ਆ ਜਿਹੜੀ ਜੀ?
ਇਹ ਵੀਰ ਜੀ ਪਹਿਲਾ ਸੂਆ ਵੱਛੀ ਜੇ।
ਅੱਛਾ, ਇਹ ਵੀ ਪਹਿਲਾ ਸੂਆ ਹੀ।
ਇਹ ਵੀ ਪਹਿਲਾ ਸੂਆ ਜੀ।
ਠੀਕ ਹੈ।
ਹਾਂਜੀ।
ਇਹਦੇ ਕੋਲ ਦੁੱਧ ਕਿੰਨਾ ਹੈ?
ਇਹਦੇ ਕੋਲ ਵੀਰ ਜੀ 8 ਕਿਲੋ, 7.5 ਕਿਲੋ ਪੂਰਾ ਦੁੱਧ ਤਿਆਰ ਜੀ।
ਅੱਛਾ, ਠੀਕ ਹੈ।
ਹਾਂਜੀ, ਇਹ ਰਾਤੀ ਆਈਆਂ ਆਪਣੇ ਕੋਲ, ਚਲੋ 2-4 ਦਿਨ ਹੁੰਦੀਆਂ, ਫਿਰ ਵੰਡ ਵੁੰਡ ਪਾ ਕੇ ਫਿਰ ਦੁੱਧ ਤੇ ਚੜ ਜਾਂਦੀਆਂ। ਤੇ ਇਹ ਕੋਈ ਲੈ ਜੀ ਮੇਰਾ ਵੀ ਸੇਵਾ 9-10 ਕਿਲੋ, 9 ਕਿਲੋ ਇਹ ਰਮਾਨਾ ਚਵਾਈ ਜਾਓ ਦੁੱਧ।
ਹਾਂਜੀ ਹਾਂਜੀ, ਠੀਕ ਹੈ ਜੀ।
ਹਾਂਜੀ।
ਚਲੋ ਫਿਰ ਤੋਰ ਦਿਓ ਇੱਕ ਵਾਰੀ ਇਹਨੂੰ।
ਬਾਕੀ ਰਾਜੀ ਰੂਜੀ ਆ, ਵੇਖੋ ਵੱਛੀ ਇਹਦੀ ਕੱਦ ਵਜਨ ਬੋਲਿਆ।
ਬਾਕੀ ਸੱਜਰਾਂ ਦੋਵੇਂ ਚੰਗੇ ਦੁੱਧ ਵਾਲੀਆਂ ਵਾ, ਸੱਜਰ ਨੇ ਇਹਨੇ ਵੀ ਦੁੱਧ ਚੰਗਾ ਕੱਢਿਆ ਹੋਊਗਾ। ਇਹ ਕਰੋਸ 'ਚ ਆ ਜਿਹੜੀ, ਤੇ ਕੱਦ ਕਾਠ ਪੱਖੋਂ ਵੀ ਜਵਾਨ ਆ ਤੇ ਸੋਹਣੇ ਰੰਗ ਰੂਪ ਵਾਲੀਆਂ। ਲੈ ਜੀ। ਬਾਕੀ ਹਵਾਨੇ 'ਚ ਢਿੱਲਾਂ ਕਾਫੀ ਆ, ਜਿੱਦਣ ਤਿਆਰ ਹੋ ਗਈ ਇਹ ਵੀ ਚੰਗੀ ਬਣਨੀ ਥੱਲੇ। ਤੇ ਇਹਦਾ ਫਿਰ ਮੁੱਲ ਵੀਰ ਜੀ?
ਇਹ ਵੀਰ ਜੀ ਚਲੋ ਵੱਛੀ ਚੰਗੀ ਜਿੰਨੀ ਹੈਗੀ ਸਾਰੀ ਚੰਗੀ ਆ, ਤੇ ਇਹ ਦੇ ਦਈਏ 25,000 ਦੀ।
ਕਰ ਦਿਓ ਕੋਈ ਮਾਨਤਾਨ।
ਤੁਸੀਂ ਦੱਸ ਦਿਓ।
2000 ਛੱਡ ਦਈਏ, 23 ਦੀ।
23,000 ਦੀ ਵੀਰ ਜੀ ਦੇ ਦਾਂਗੇ।
ਠੀਕ ਹੈ ਜੀ।
ਹਾਂਜੀ, ਬਾਕੀ ਵੀਰ ਦਾ ਕੋਈ ਦਾ ਆਈ ਕਿਸੇ ਦਾ ਮਾਨ ਤਾਨ ਕਰ ਦਾਂਗੇ ਜੀ।
ਠੀਕ ਹੈ।
ਹਾਂਜੀ।
ਤੇ ਬਾਕੀ ਚਲੋ ਕੋਈ ਫੋਨ ਲਾਵੇ ਹਨਾ, ਛੋਟ ਛੱਪਾ ਤੇ ਮੌਕੇ ਤੇ ਹੋ ਹੀ ਜਾਂਦਾ।
ਫੋਨ ਲਾਏ, ਹਾਂਜੀ, ਕੋਈ ਨਹੀਂ, ਛੋਟ ਛਾਪਾ ਕਰ ਦਾਂਗੇ ਵੀਰ ਜੀ।
ਠੀਕ ਹੈ ਜੀ।
ਹਾਂਜੀ, ਠੀਕ ਹੈ।
ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ। ਬਾਕੀ ਇੱਥੇ ਆਓ, ਆਪਣੀ ਸਮਝ ਨਾਲ ਵੇਖ ਚਾਖ ਕੇ ਤਸੱਲੀ ਕਰਕੇ ਤੇ ਆਪਣੀ ਮਰਜ਼ੀ ਨਾਲ ਪਸ਼ੂ ਖਰੀਦੋ ਜੀ। ਜੋ ਵੀ ਕੁਛ ਹੈ ਸਾਰਾ ਕੁਛ ਤੁਹਾਡੇ ਸਾਹਮਣੇ ਹੀ ਹੈ।